ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਕਿ ਲਗਾਤਾਰ ਜਿਹੜੀਆਂ ਆ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਤੁਹਾਨੂੰ ਜਿਹੜੀਆਂ ਨੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਤੇ ਲਗਾਤਾਰ ਤੁਸੀਂ ਬਣੇ ਹੋਏ ਹੋ। ਤੇ ਅਸੀਂ ਜਿਹੜਾ ਆ ਅੱਜ ਅ, ਜਿਹੜਾ ਆ ਉਹ ਮਹਾਵੀਰ ਇੰਟਰਨੈਸ਼ਨਲ ਦੀ ਟੀਮ ਦੇ ਨਾਲ ਜਿਹੜਾ ਆ ਉਹ ਸਕੂਲ ਦੀ ਟੀਮ ਦੇ ਨਾਲ ਰਾਸ਼ਨ ਵੰਡਣ ਦੇ ਲਈ ਜਿਹੜਾ ਆ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ, ਜਿੱਥੇ ਕਿ ਲਗਾਤਾਰ ਜਿਹੜੇ ਆ ਉਹ ਅ, ਰਾਸ਼ਨ ਜਿਹੜਾ ਆ ਵੰਡਿਆ ਜਾ ਰਿਹਾ ਆ, ਸੁੱਕੀ ਰਸਦ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲੋਕ ਲਾਈਨਾਂ ਦੇ ਵਿੱਚ ਜਿਹੜੇ ਨੇ ਉਹ ਲੱਗੇ ਹੋਏ ਨੇ ਤੇ ਗੱਲਬਾਤ ਜਿਹੜੀ ਹੈ ਲੋਕਾਂ ਦੇ ਨਾਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖਦੇ ਪਏ ਹੋ ਕਿ ਕਿਵੇਂ ਜਿਹੜਾ ਆ ਉਹ ਲਾਈਨ ਲੱਗ ਕੇ ਜਿਹੜਾ ਆ ਉਹ ਲੋਕ ਜਿਹੜੇ ਨੇ ਉਹ ਰਾਸ਼ਨ ਲੈ ਰਹੇ ਨੇ। ਤਾਂ ਦੱਸ ਦਈਏ ਕਿ ਅੱਜ ਅਸੀਂ ਜਿਹੜਾ ਆ ਉਹ ਮਕੌੜਾ ਦੇ ਅ, ਕੋਲ ਪਹੁੰਚੇ, ਪਿੰਡ ਮਕੌੜਾ, ਬਿਲਕੁਲ ਰਾਵੀ ਦਰਿਆ ਦੇ ਕੰਢੇ ਦੇ ਉੱਤੇ, ਰਾਵੀ ਦਰਿਆ ਦੇ ਕੰਢੇ ਦੇ ਉੱਤੇ, ਜਿੱਥੇ ਕਿ ਜਿਹੜਾ ਆ ਹੜ੍ਹ ਨੇ ਬਹੁਤ ਜ਼ਿਆਦਾ ਜਿਹੜਾ ਆ ਉਹ ਪ੍ਰਭਾਵਿਤ ਕੀਤਾ ਤੇ ਇਸ ਪਿੰਡਾਂ ਨੂੰ ਜਿਹੜੀ ਉਹ ਜ਼ਿਆਦਾ ਮਾਰ ਪਈ ਹੈ, ਕਿਉਂਕਿ ਇਹਨਾਂ ਪਿੰਡਾਂ ਦਾ ਜਿਹੜਾ ਆ ਏਰੀਆ ਉਹ ਬਿਲਕੁਲ ਜਿਹੜਾ ਆ ਉਹ ਦਰਿਆ ਦੇ ਕੰਢੇ ਦੇ ਉੱਤੇ ਆ। ਦਰਿਆ ਦੇ ਕੰਢੇ ਦੇ ਹੋਣ ਕਰਕੇ ਜਿਹੜਾ ਆ ਜਦੋਂ ਬੰਨ ਟੁੱਟਾ ਤੇ ਖਾਸ ਕਰਕੇ ਇਹਨਾਂ ਪਿੰਡਾਂ 'ਚ ਹੀ ਜਿਹੜੀ ਉਹ ਜ਼ਿਆਦਾ ਜਿਹੜੀ ਹੈ ਉਹ ਮਾਰ ਵੱਜੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਵੀ ਲਗਾਤਾਰ ਜਿਹੜਾ ਆ ਉਹ ਅ, ਜਿਹੜੇ ਆ ਉਹ ਮੈਡਮ ਜਿਹੜੇ ਨੇ ਰਾਸ਼ਨ ਵੰਡਦੇ ਪਏ ਨੇ, ਸੁੱਕੀ ਰਸਦ ਹੈ ਜਿਹੜੀ ਉਹ ਉਹ ਦਿੱਤੀ ਜਾ ਰਹੀ ਹੈ ਲੋਕਾਂ ਨੂੰ, ਜਿਹੜਾ ਆ ਲਗਾਤਾਰ ਜਿਹੜੀ ਹੈ ਉਹ ਰਸਦ ਜਿਹੜੀ ਹੈ ਉਹ ਮੁਹੱਈਆ ਅ, ਕਰਾਈ ਜਾ ਰਹੀ ਹੈ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਬਣੇ ਹੋਏ ਹੋ ਤੇ DPC Punjabi ਦੀ ਟੀਮ ਲਗਾਤਾਰ ਜਿਹੜਾ ਆ ਉਹ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਅ, ਕਰਦੀ ਪਈ ਹੈ। ਤੇ ਲਗਾਤਾਰ ਜਿਹੜੀ ਆ ਤਸਵੀਰਾਂ ਅ, ਤੁਸੀਂ ਦੇਖਦੇ ਪਏ ਹੋ ਕਿ ਅ, ਜਿਹੜਾ ਆ ਲੋਕ ਲਾਈਨਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਜਿਹੜਾ ਆ ਉਹ ਲੱਗ ਕੇ ਜਿਹੜਾ ਆ ਆਪਣਾ ਜਿਹੜਾ ਆ ਰਾਸ਼ਨ ਇੱਥੋਂ ਲੈ ਰਹੇ ਨੇ। ਅ, ਲਗਾਤਾਰ ਜਿਹੜਾ ਆ ਮਕੌੜਾ ਪੱਤਨ ਤੋਂ ਮਕੌੜਾ ਪਿੰਡ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਤੁਹਾਨੂੰ ਅ, ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਹਾਲਾਤ ਜਿਹੜੇ ਨੇ ਉਹ ਉਹ ਜਿਹੜੇ ਨੇ ਪਿੰਡਾਂ ਦੇ ਜਿਹੜੇ ਆ ਉਹ ਕਾਫੀ ਜ਼ਿਆਦਾ ਅ, ਬਦ ਤੋਂ ਬੱਤਰ ਹੋਏ ਪਏ ਨੇ। ਅ, ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਪਿੰਡ ਦੇ ਵਿੱਚ ਦਿਖਾਈਆਂ ਜਾ ਰਹੀਆਂ ਨੇ ਕਿ ਜਦੋਂ ਵੀ ਕਿਸੇ ਵੀ ਪਿੰਡ ਦੇ ਵਿੱਚ ਜਿੱਥੇ ਵੀ ਹੜ੍ਹ ਨੇ ਮਾਰ ਮਾਰੀ, ਉੱਥੇ ਜਦੋਂ ਹੀ ਅਸੀਂ ਅ, ਪਹੁੰਚਦੇ ਹਾਂ ਤੇ ਲੰਮੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਹੜ੍ਹ ਨੇ ਜਿਹੜੀ ਉਹ ਬਹੁਤ ਜ਼ਿਆਦਾ ਜਿਹੜੀ ਹੈ ਉਹ ਮਾਰ ਇਹਨਾਂ ਇਲਾਕਿਆਂ ਨੂੰ ਮਾਰੀ ਹੈ, ਜਿਹਦੇ ਕਰਕੇ ਜਿਹੜੀ ਇਹ ਕਾਫੀ ਜ਼ਿਆਦਾ ਅ, ਲੋਕਾਂ ਨੂੰ ਜਿਹੜੀ ਹੈ ਉਹ ਪਰੇਸ਼ਾਨੀ ਜਿਹੜੀ ਹੈ ਆਈ ਹੈ ਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਮੰਦੇ ਅ, ਹਾਲ ਜਿਹੜੇ ਨੇ ਉਹ ਹੋਏ ਪਏ ਨੇ। ਤੇ ਜਿਹੜੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਵੀ ਅ, ਜਿਹੜਾ ਆ ਉਹ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕ ਅ, ਕੀ ਕਹਿੰਦੇ ਨੇ ਤੇ ਅ, ਜਿਹੜਾ ਕਿ ਲੋਕ ਜਿਹੜੇ ਨੇ ਰਾਸ਼ਨ ਲੈ ਕੇ ਜਿਹੜੇ ਨੇ ਅ, ਆ ਰਹੇ ਨੇ, ਅ, ਰਾਸ਼ਨ ਲੈਣ ਦੇ ਲਈ ਜਿਹੜੇ ਲੋਕ ਆ ਰਹੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਬੀਬੀਆਂ ਵੀ ਜਿਹੜੀਆਂ ਨੇ ਮਾਤਾਵਾਂ ਲੱਗੀਆਂ ਨੇ। ਮਾਤਾ, ਕੀ ਕਹਿਣਾ ਚਾਹੋਗੇ?
ਹੜ੍ਹ ਜਦੋਂ ਆਇਆ ਕਿਸ ਤਰ੍ਹਾਂ
ਕੀ ਕਹਿਣਾ, ਹੜ੍ਹ ਆਇਆ, ਬੜੀ ਮੁਸ਼ਕਲ ਹੋਈ ਆ ਹੜ੍ਹ ਨਾਲ। ਆਇਆ ਇੱਧਰੋਂ ਆਇਆ ਕਿਤੇ ਇੱਧਰੋਂ ਦਰਿਆ ਚੋਂ ਤੇ ਬੜੀ ਮੁਸ਼ਕਲ, ਅੰਨਾ ਦਾ ਪਾਣੀ ਆ ਗਿਆ ਘਰ ਬੜਾ। ਹਾਂ, ਬਹੁਤ ਜ਼ਿਆਦਾ ਮੁਸ਼ਕਲ,
ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ, ਜਿਵੇਂ ਕਿ ਘਰਾਂ ਦੇ ਵਿੱਚ ਜਿਹੜਾ ਆਟਾ ਵਗੈਰਾ
ਆ ਬੜਾ ਪਾਣੀ ਆਟਾ ਰੁੜ ਗਿਆ, ਕਣਕਾਂ ਨਾਸ ਹੋ ਗਈਆਂ।
ਘਰਾਂ 'ਚ ਜਿਹੜਾ ਰਾਸ਼ਨ ਵਗੈਰਾ ਵੀ ਖਰਾਬ ਹੋ ਗਿਆ, ਕਿੰਨਾ ਕੁ ਪਾਣੀ ਜਿਹੜਾ ਇੱਥੇ
ਹਾਂ ਹਾਂ, ਸਭ ਕੁਝ ਹੋ ਗਿਆ। ਪਾਣੀ ਆਇਆ ਚਾਰ ਚਾਰ ਫੁੱਟ ਅੰਦਰ ਅੰਦਰ
ਚਾਰ ਚਾਰ ਫੁੱਟ, ਕਾਫੀ ਜ਼ਿਆਦਾ ਦਿੱਕਤਾਂ ਆਈਆਂ।
ਬਹੁਤ ਆਇਆ।
ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀ ਉਹ ਗੱਲਬਾਤ ਜਿਹੜੀ ਇਹ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਦੇ ਪਏ ਹੋ ਕਿ ਲਾਈਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਤੇ ਇੱਧਰ ਜਿਹੜਾ ਆ ਉਹ ਮੈਮ ਵੀ ਜਿਹੜੇ ਨੇ ਲੱਗੇ ਹੋਏ ਨੇ, ਰਾਸ਼ਨ ਜਿਹੜਾ ਆ ਉਹ ਵੰਡਿਆ ਜਾ ਰਿਹਾ। ਇੱਧਰ ਵੀਰ ਵੀ ਜਿਹੜੇ ਨੇ ਉਹ ਰਾਸ਼ਨ ਲੈ ਰਹੇ ਨੇ ਜਾਂ ਜਿਹੜਾ ਆ ਉਹ ਰਾਸ਼ਨ ਜਿਹੜਾ ਆ ਵੰਡਿਆ ਜਾ ਰਿਹਾ। ਤੇ ਲਗਾਤਾਰ ਜਿਹੜੀਆਂ ਨੇ ਤਸਵੀਰਾਂ ਤੁਸੀਂ ਮਕੌੜਾ ਤੋਂ ਦੇਖਦੇ ਪਏ ਹੋ ਵੀ ਜਿੱਥੇ ਅੱਜ ਰਾਸ਼ਨ ਜਿਹੜਾ ਆ ਵੰਡਿਆ ਜਾ ਰਿਹਾ ਆ। ਇੱਥੇ ਬਹੁਤ ਸਾਰੀਆਂ ਜਿਹੜੀਆਂ ਨੇ ਰਾਸ਼ਨ ਸਮੱਗਰੀ ਜਿਹੜੀ ਲੈ ਕੇ ਜਿਹੜੀ ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਟੀਮ ਜਿਹੜੀ ਹੈ ਪਹੁੰਚੀ ਹੈ। ਅਜੇ ਵੀ ਤੁਸੀਂ ਦੇਖਦੇ ਪਏ ਹੋ ਵੀ ਹੈਲੀਕਾਪਟਰ ਵੀ ਜਿਹੜੇ ਨੇ ਇੱਧਰ ਆ ਰਹੇ ਨੇ ਜਾਇਜ਼ਾ ਲੈਣ ਦੇ ਲਈ। ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਅਸੀਂ ਕਰਦੇ ਪਏ ਹਾਂ ਤੇ ਲਗਾਤਾਰ ਜਿਹੜੇ ਨੇ ਉਹ ਸਾਡੇ ਸੇਵਾਦਾਰ ਜਿਹੜੇ ਨੇ ਉਹ ਰਾਸ਼ਨ ਵੰਡਦੇ ਪਏ ਨੇ। ਨਾਲ ਪ੍ਰਿੰਸੀਪਲ ਅਮਰਜੀਤ ਕੌਰ ਜੀ ਜਿਹੜੇ ਨੇ ਉਹ ਸਪੈਸ਼ਲੀ ਜਿਹੜੇ ਨੇ ਖੁਦ ਆਪ ਨਾਲ ਲੱਗ ਕੇ ਜਿਹੜਾ ਆ ਉਹ ਰਾਸ਼ਨ ਜਿਹੜਾ ਆ ਵੰਡ ਰਹੇ ਨੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਵੀ ਨਾਲ ਜਿਹੜੀ ਮਕੌੜਾ ਦੀ ਸ਼ਾਇਦ ਪੰਚਾਇਤ ਵੀ ਜਿਹੜੀ ਉਹ ਲੱਗੀ ਹੋਈ ਹੈ, ਜਿਹੜੀ ਕਿ ਰਾਸ਼ਨ ਜਿਹੜੀ ਹੈ ਉਹ ਵੰਡਦੀ ਪਈ ਹੈ। ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਗੱਲਬਾਤ ਕਰਨ ਦਾ ਇਹ ਆ ਵੀ ਕੀ ਦਸੀਏ ਤੇ ਕੀ ਦਿਖਾਈਏ, ਕਿਉਂਕਿ ਬਹੁਤ ਜ਼ਿਆਦਾ ਮੰਦੇ ਹਾਲਾਤ ਜਿਹੜੇ ਹੋਏ ਪਏ ਨੇ। ਉਤਰ ਇੱਕ ਮਿੰਟ ਸਾਈਡ ਦਿਓ। ਤੁਸੀਂ ਦੇਖਦੇ ਪਏ ਵੀ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ ਆ ਉਹ ਅਜੇ ਵੀ ਜਿਹੜਾ ਆ ਇੱਥੇ ਬਾਹਰ ਹੀ ਜਿਹੜਾ ਆ ਧੁੱਪ ਜਿਹੜੀ ਹੈ ਥੋੜੀ ਲੱਗੀ ਹੈ ਤੇ ਧੁੱਪ ਲੱਗਣ ਦੇ ਨਾਲ ਜਿਹੜਾ ਆ ਜਿਹੜਾ ਆ ਆਪਣੇ ਘਰ ਦਾ ਸਾਰਾ ਸਮਾਨ ਕੱਢ ਕੇ ਜਿਹੜਾ ਆ ਬਾਹਰ ਰੱਖਿਆ ਹੋਇਆ ਤੇ ਸੁੱਕਣ ਦੇ ਲਈ ਜਿਹੜਾ ਆ ਇਹ ਸਮਾਨ ਜਿਹੜਾ ਆ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਜਿਹੜਾ ਆ ਉਹ ਲਗਾਇਆ ਹੋਇਆ ਤਾਂ ਕਿ ਧੁੱਪ ਦੇ ਨਾਲ ਜਿਹੜਾ ਆ ਉਹ ਸਮਾਨ ਸੁੱਕ ਜਾਵੇ। ਤੇ ਤੁਸੀਂ ਦੇਖਦੇ ਪਏ ਵੀ ਘਰ ਦਾ ਜਿਹੜਾ ਤਕਰੀਬਨ ਤਕਰੀਬਨ ਇੱਕ ਘਰ ਦਾ ਨਹੀਂ, ਇੱਥੇ ਜਿੰਨੇ ਵੀ ਘਰ ਜਿਹੜੇ ਨੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਸਾਰਿਆਂ ਦੇ ਸਮਾਨ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਨੁਕਸਾਨੇ ਗਏ ਨੇ ਤੇ ਨੁਕਸਾਨ ਹੋਇਆ ਜਿਹੜਾ ਤੁਸੀਂ ਦੇਖਦੇ ਪਏ ਹੋ ਵੀ ਸਮਾਨ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਲੋਕਾਂ ਨੇ ਆਪਣੀਆਂ ਗਲੀਆਂ ਦੇ ਵਿੱਚ ਸੜਕਾਂ ਦੇ ਉੱਤੇ ਜਿਹੜਾ ਆ ਸਮਾਨ ਕੱਢ ਕੱਢ ਕੇ ਜਿਹੜਾ ਆ ਉਹ ਸੁੱਕਣੇ ਪਾਇਆ ਹੋਇਆ। ਤੇ ਲਗਾਤਾਰ ਜਿਹੜੀ ਸਾਡੀ ਟੀਮ ਆ ਉਹ ਇੱਥੇ ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਟੀਮ ਜਿਹੜੀ ਉਹ ਰਾਸ਼ਨ ਜਿਹੜਾ ਆ ਵੰਡਦੀ ਪਈ ਹੈ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰ ਦਾਂਗੇ। ਸਾਡੇ ਨਾਲ ਸਰ ਮੌਜੂਦ ਨੇ, ਸਰ ਨਾਲ ਹੀ ਗੱਲਬਾਤ ਕਰਨ ਦੇ। ਸਰ, ਕਿਹੜਾ ਪਿੰਡ, ਕਿੱਥੇ ਪਹੁੰਚੇ ਆਪਾਂ?
ਅਸੀਂ ਅੱਜ ਮਕਵਾੜਾ ਪੱਤਨ ਪਹੁੰਚੇ ਹਾਂ। ਅਹ ਸਾਡੀ ਮਹਾਵੀਰ ਸਕੂਲ ਦੀ ਟੀਮ ਦੋ ਤਿੰਨ ਦਿਨ ਪਹਿਲੇ ਵੀ ਇੱਥੇ ਆਈ ਸੀ, ਤੇ ਉਸ ਤੋਂ ਬਾਅਦ ਯਕਦਮ ਪਾਣੀ ਦਾ ਲ- ਪੱਧਰ ਫਿਰ ਵੱਧ ਗਿਆ ਤਾਂ ਅਸੀਂ ਆ ਨਹੀਂ ਪਾਏ। ਤਾਂ ਸਾਨੂੰ ਪਤਾ ਲੱਗਾ ਕਿ ਪਾਣੀ ਥੋੜਾ ਇੱਧਰ ਲੱਥਿਆ ਹੋਇਆ ਵਾ, ਤਾਂ ਅਸੀਂ ਫਿਰ ਦੁਬਾਰਾ ਆਏ ਹਾਂ ਇੱਥੇ।
ਸਰ, ਰਾਵਾਂ ਦਾ ਜਿਹੜਾ ਹਾਲ ਆ, ਕਿੰਨੀਆਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੱਥੇ ਤੱਕ ਪਹੁੰਚਣਾ ਪੈਣਾ, ਫੇਰ ਵੀ ਲੋਕ?
ਦੇਖੋ, ਰਾਵਾਂ ਦੀ ਕੰਡੀਸ਼ਨ ਤੇ ਬਹੁਤ ਬੁਰੀ ਹੈ, because ਜਿਹੜਾ ਪਿੰਡ ਹੈ ਤੁਸੀਂ ਤੇ ਬਿਲਕੁਲ ਉੱਪਰ ਹੈ ਔਰ ਰਾਵੀ ਦਰਿਆ ਮੁਸ਼ਕਲ ਨਾਲ ਇੱਥੋਂ ਕੋਈ ਪੰਜ ਛੇ ਸੌ ਮੀਟਰ ਦੂਰੀ ਤੇ ਦਰਿਆ ਵਾ, ਤੇ ਅਜੇ ਵੀ ਪੰਕੌੜਾ ਪੱਤਨ ਦੇ ਪਰਲੇ- ਪਰਲੇ ਪਾਸੇ ਪੰਜ ਸੱਤ ਪਿੰਡ ਹੈਗੇ ਆ, ਉਹਨਾਂ ਦਾ ਕਨੈਕਸ਼ਨ ਟੁੱਟਾ ਹੋਇਆ ਵਾ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚ ਨਹੀਂ ਪਾ ਰਹੀ। ਐਨਡੀਆਰਐਫ ਦੀ ਟੀਮਾਂ ਜਾਂ ਹੋਰ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਉਹ ਕੋਸ਼ਿਸ਼ ਕਰਕੇ ਉੱਥੇ ਰਸਦ, ਜੋ ਵੀ ਜ਼ਰੂਰੀ ਚੀਜ਼ਾਂ ਵਾ, ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਫਿਰ ਵੀ ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਅਜੇ ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ।
ਅਜੇ ਵੀ ਸਰ, ਜਿਵੇਂ ਲੋਕਾਂ ਦਾ ਸਮਾਨ ਵੀ ਬਾਹਰ ਪਿਆ ਹੋਇਆ ਤੇ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜਾ ਨੁਕਸਾਨ ਕਾਫੀ ਜ਼ਿਆਦਾ ਹੋਏ ਨੇ।
ਜੀ।
ਫਿਲਹਾਲ ਜਿਵੇਂ ਕਿ ਅਸੀਂ ਰਾਸ਼ਨ ਦੇ ਰਹੇ ਹਾਂ, ਰਾਸ਼ਨ ਤੋਂ ਇਲਾਵਾ ਲੱਗਦਾ ਵੀ ਇਹਨਾਂ ਨੂੰ ਕੱਲ ਨੂੰ ਹੋਰ ਚੀਜ਼ਾਂ ਦੀ ਵੀ ਨੀਡਡ ਜਿਹੜੀ ਅ, ਜ਼ਰੂਰਤ ਹੋ ਸਕਦੀ?
ਜੀ। ਨਹੀਂ, ਦੇਖੋ, ਅਸੀਂ ਤੇ ਚਲੋ ਆਪਣੇ ਸੰਸਥਾ ਦੇ ਮੁਤਾਬਿਕ ਜੋ ਬੇਸਿਕ ਚੀਜ਼ਾਂ ਉਹ 'ਚ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਸੋ that ਕਿ ਸਾਡਾ ਕੋਈ ਫੈਮਿਲੀ ਮੈਂਬਰ ਜਾਂ ਜਿਹੜੇ ਭੈਣ ਭਰਾ ਜਿਹੜੇ ਫਲੱਡ ਤੋਂ ਇਫੈਕਟ ਹੋਏ ਆ, ਉਹਨਾਂ ਦਾ ਕੋਈ ਪਰਿਵਾਰਿਕ ਬੱਚਾ ਖਾਲੀ ਪੇਟ ਨਾ ਸੋ ਸਕੇ। ਬਾਕੀ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹ ਪੂਰਾ ਆਪਣਾ ਰੋਲ ਪਲੇ ਕਰ ਰਹੀ ਹੈ ਔਰ ਜੋ ਗਵਰਨਮੈਂਟ ਹੈ, ਉਹ ਵੀ ਆਪਣਾ ਰੋਲ ਪਲੇ ਕਰ ਰਹੀ ਹੈ। ਉਹਨਾਂ ਦੇ ਜੋ ਵੀ ਆਫੀਸਰ ਸਾਹਿਬਾਨ ਨੇ, ਉਹ ਇੱਥੇ ਆ ਕੇ ਸਾਰੀ ਅਸੈਸਮੈਂਟ ਕਰ ਰਹੇ ਆ। ਜਿੰਨਾ ਜਿੰਨਾ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ ਵਾ, ਉਹ ਅਸੈਸਮੈਂਟ ਤੋਂ ਬਾਅਦ ਹੀ ਭਰ ਭਰਪਾਈ ਹੋ ਪਾਏਗੀ। ਔਰ ਮੈਂ ਪੂਰੀ ਉਮੀਦ ਕਰਦਾ ਹਾਂ ਕਿ ਜਿਹੜੀ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਜਾਂ ਜੋ ਵੀ ਸਾਡੀ ਸਰਕਾਰ ਹੈ, ਉਹ ਇਹਨਾਂ ਲੋਕਾਂ ਦਾ ਪੂਰਾ ਸਹਿਯੋਗ ਕਰਕੇ ਇਹਨਾਂ ਦੇ ਜਿੰਨੇ ਵੀ ਅ, ਅ, ਜੋ ਪ੍ਰੋਬਲਮਸ ਆਈਆਂ ਜਾਂ ਜੋ ਫਲੱਡ ਦੀ ਵਜ੍ਹਾ ਨਾਲ ਨੁਕਸਾਨ ਹੋਇਆ ਵਾ, ਪੂਰੀ ਇਹਨਾਂ ਦੀ ਪੂਰਤੀ ਕਰਨ ਚ ਉਹ ਹੈਲਪ ਕਰਨਗੇ ਇਹਨਾਂ ਦੀ। ਜੀ।
ਸਰ, ਅ, ਜਿਵੇਂ ਕਿ ਅ, ਅਸੀਂ ਇੱਥੇ ਪਹੁੰਚੇ ਹਾਂ, ਅ, ਰਾਸ਼ਨ ਲੈ ਕੇ ਪਹੁੰਚੇ ਹਾਂ, ਅ, ਤੇ ਕਈ ਲੋਕ ਕਹਿੰਦੇ ਆ ਵੀ ਬਹੁਤ ਜ਼ਿਆਦਾ ਰਾਸ਼ਨ ਘਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ।
ਜੀ।
ਕੀ ਲੱਗਦਾ ਆ ਵੀ ਨਹੀਂ ਜ਼ਰੂਰਤ?
ਨਹੀਂ, ਦੇਖੋ, ਜ਼ਰੂਰਤ ਤਾਂ ਹੈ ਕਿਉਂਕਿ ਸਾਡਾ ਪੰਜਾਬ ਹੈ, ਪੰਜਾਬ ਦੇ ਲੋਕ ਜ਼ਰੂਰਤ ਤੋਂ ਬਿਨਾਂ ਕਿਸੇ ਅੱਗੇ ਨਹੀਂ ਬੋਲਦੇ। ਪਰ ਅੱਜ ਇਹ ਏਰੀਆ ਇੰਨਾ ਕੁ ਅਫੈਕਟ ਹੋ ਚੁੱਕਾ ਵਾ, ਹਰ ਪਰਿਵਾਰ ਦੇ ਦੋ ਦੋ ਤਿੰਨ ਤਿੰਨ ਮੈਂਬਰ ਹੈ, ਤੇ ਜੇ ਤਿੰਨ ਟਾਈਮ ਦਾ ਵੀ ਖਾਣਾ ਬਣਾਉਣ ਬਣਾਉਣ ਬੰਦਾ ਵਾ ਤੇ ਕਿੰਨਾ ਕੁ ਰਾਸ਼ਨ ਕੋਈ ਡੰਪ ਕਰ ਲੇਗਾ? ਕਿਉਂਕਿ ਕਦੀ ਤਿੰਨ ਦਿਨ ਪਹਿਲੇ ਇੱਥੇ ਇਹ ਪਿੰਡ ਨਾਰਮਲ ਸੀ, ਉਸ ਤੋਂ ਬਾਅਦ ਯਕਦਮ ਫਿਰ ਪਾਣੀ ਆ ਗਿਆ, ਸਾਰੇ ਰਸਤੇ ਬੰਦ ਹੋ ਗਏ, ਤੇ ਇਹਨਾਂ ਦੇ ਲੋਕਾਂ ਲਈ ਤੇ ਕੋਈ ਇੱਥੇ ਜ਼ਰੀਆ ਹੀ ਨਹੀਂ ਹੈਗਾ। ਤੇ ਜੇ ਇਦਾਂ ਦੀ ਜਿਹੜੀਆਂ ਅਫਵਾਹਾਂ ਫੈਲਾ ਰਹੇ ਕਿ ਲੋਕੀ ਡੰਪ ਕਰ ਰਹੇ ਆ, ਡੰਪ ਕਰ ਰਹੇ, ਇਦਾਂ ਦਾ ਕੋਈ ਸੀਨ ਸਾਨੂੰ ਤਾਂ ਅਜੇ ਤੱਕ ਨਜ਼ਰ ਨਹੀਂ ਆਇਆ, ਕਿਉਂਕਿ ਅਸੀਂ ਵੀ ਸੱਤ ਅੱਠ ਦਿਨ ਤੋਂ ਫੀਲਡ ਦੇ ਵਿੱਚ ਹੀ ਆ। ਹਾਂ, ਜਿਹੜੇ ਰੋਡ ਸਾਈਡ ਤੇ ਪਿੰਡ ਹੈ, ਜਿਨ੍ਹਾਂ ਦੇ ਫਲੱਡ ਦਾ ਇਫੈਕਟ ਨਹੀਂ ਹੈਗਾ, ਉਹਨਾਂ ਲੋਕਾਂ ਦੀ ਮੈਂ ਕੋਈ ਗੱਲ ਨਹੀਂ ਕਰ ਸਕਦਾ, because ਮੈਨੂੰ ਉਹਨਾਂ ਏਰੀਆ ਦਾ ਪਤਾ ਨਹੀਂ ਹੈ। ਪਰ ਜਿੰਨਾ ਵੀ ਅਸੀਂ ਇੰਟੀਰੀਅਰ ਚ ਪਿੰਡਾਂ ਦੇ ਵਿੱਚ ਪਹੁੰਚੇ ਆ, ਇਹਨਾਂ ਦੇ ਬੜੀ ਮੁਸ਼ਕਲ ਨਾਲ ਬੇਸਿਕ ਜ਼ਰੂਰਤਾਂ ਹੀ ਪੂਰੀਆਂ ਹੋ ਪਾ ਰਹੀਆਂ ਨੇ। ਡੰਪ ਵਾਲਾ ਤਾਂ ਕੋਈ ਸਾਨੂੰ ਨਜ਼ਰ ਹੀ ਨਹੀਂ ਆਇਆ ਇੱਦਾਂ ਦਾ।
ਜਿਵੇਂ ਕਿ ਆਪਾਂ ਗੱਲ ਕਰ ਹੁਣੇ ਕੀਤੀ ਹੈ ਵੀ ਅ, ਜਿਹੜੇ ਰੋਡ ਸਾਈਡ ਨੇ, ਮੇਨ ਰੋਡ ਜਿਹਨੂੰ ਆਪਾਂ ਕਹਿ ਸਕਦੇ ਆ, ਉੱਥੇ ਬਹੁਤੀਆਂ ਟਰਾਲੀਆਂ ਖੜ ਜਾਂਦੀਆਂ ਜਿਹੜੇ ਧੁਰ ਤੱਕ ਪਹੁੰਚਦੀਆਂ ਨਹੀਂ ਜਾਂ ਪਾਣੀ ਨੂੰ ਦੇਖ ਕੇ ਨਹੀਂ ਪਹੁੰਚਦੀਆਂ ਜਾਂ ਕਿਸ ਤਰ੍ਹਾਂ ਵੀ, ਤੇ ਇਹਨਾਂ ਲੋਕਾਂ ਨੂੰ ਜ਼ਿਆਦਾ ਨੀਡ ਆ, ਇੱਥੋਂ ਤੱਕ ਕੋਈ ਮੈਸੇਜ ਜ਼ਰੂਰ ਦਿਓ।
ਜੀ। ਦੇਖੋ, ਬਹੁਤ ਸੇ ਲੋਕ ਜਾਂ ਅਸੀਂ ਲੋਕ ਵੀ ਆ, ਅਸੀਂ ਇਸ ਏਰੀਆ ਦੇ ਨਾਲ ਅ, ਜਾਣੂ ਨਹੀਂ ਹੈਗੇ। ਸੋ ਸਾਨੂੰ ਕਈ ਪਿੰਡਾਂ ਦੇ ਲੋਕਾਂ ਨੇ ਇਹ ਏਰੀਆ ਦੇ ਰਸਤੇ ਦੱਸੇ ਆ, ਉਹਨਾਂ ਦੇ ਸਹਿਯੋਗ ਨਾਲ ਹੀ ਇੱਥੋਂ ਤੱਕ ਪਹੁੰਚ ਰਹੇ ਆ। ਈਵਨ ਦੋ ਬਹੁਤ ਸੇ ਐਸੇ ਪਿੰਡ ਆ ਜਿੱਥੇ ਅਸੀਂ ਜਾਈਦਾ ਵਾ ਤਾਂ ਉਹ ਲੋਕ ਹੱਥ ਜੋੜ ਕੇ ਕਹਿੰਦੇ ਸਾਡੇ ਪਿੰਡ 'ਚ ਕੋਈ ਨੁਕਸਾਨ ਨਹੀਂ ਹੋਇਆ, ਸਾਡਾ ਪਿੰਡ ਬਾੜ ਪ੍ਰਭਾਵਿਤ ਨਹੀਂ ਹੈਗਾ। ਜਿਹੜੇ ਪਿੰਡ ਬਾੜ ਪ੍ਰਭਾਵਿਤ ਹੈਗੇ ਆ, ਉਹਨਾਂ ਪਿੰਡਾਂ 'ਚ ਜਾਓ। ਔਰ ਉਹਨਾਂ ਦੇ ਸਦਕਾ ਹੀ, ਉਹਨਾਂ ਦੇ ਦੱਸਣ ਦੇ ਬਾ- ਦੱਸਣ ਦੇ ਨਾਲ ਹੀ ਅਸੀਂ ਇਹਨਾਂ ਪਿੰਡਾਂ ਤੱਕ ਅਪਰੋਚ ਕਰ ਪਾ ਰਹੇ ਹਾਂ। ਬਾਕੀ ਅਜੇ ਤੱਕ ਮੈਨੂੰ ਇਦਾਂ ਦਾ ਕੁਝ ਵੀ ਨਜ਼ਰ ਨਹੀਂ ਆ ਰਿਹਾ ਕਿ ਲੋਕੀ ਕਿਸੇ ਵੀ ਚੀਜ਼ ਦਾ ਕੋਈ ਮਿਸਯੂਜ਼ ਕਰ ਰਹੇ ਹੋਣ।
ਅ, ਜਿਵੇਂ ਕਿ ਹਾਲਾਤ, ਜਿਵੇਂ ਕਿ ਤੁਸੀਂ ਐਜ ਏ ਸਕੂਲ ਦੇ ਚੇਅਰਮੈਨ ਹੋਣ ਦੇ ਨਾਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਨੌਜਵਾਨ ਪੀੜ੍ਹੀ ਨੂੰ ਮੇਰਾ ਇਹੀ ਮੈਸੇਜ ਹੈਗਾ ਵਾ ਕਿ ਅਹ, ਸਭ ਤੋਂ ਪਹਿਲੇ ਤਾਂ ਅਸੀਂ ਆਪਣੀ ਬੇਸਿਕ ਜਿਹੜੀ ਸਟੱਡੀਜ਼ ਹੈ ਉਹ ਤੇ ਧਿਆਨ ਦਈਏ। ਪਿੰਡ ਦਾ ਹਰ ਬੱਚਾ ਜਿਹੜਾ ਵਾ, ਉਹਦੇ ਵਾਸਤੇ ਪੜ੍ਹਾਈ ਬਹੁਤ ਜ਼ਰੂਰੀ ਹੈ। ਜੇ ਪਿੰਡ ਦੇ ਬੱਚੇ ਅੱਛਾ ਪੜ੍ਹ ਜਾਣਗੇ ਤੇ ਕਿਸੇ ਵੀ ਪਿੰਡ ਦੀ ਜਿਹੜੀ ਦੁਰਦਸ਼ਾ ਵਾ ਜਾਂ ਕੋਈ ਕੋਈ ਵੀ ਆਪਦਾ ਆਉਂਦੀ ਆ, ਉਹਨੂੰ ਪਿੰਡ ਨੂੰ ਬਚਾਉਣ ਵਿੱਚ ਉਹ ਬਹੁਤ ਜ਼ਿਆਦਾ ਅੱਗੇ ਆ ਕੇ ਯੋਗਦਾਨ ਦੇ ਸਕਦੇ ਆ, ਕਿਉਂਕਿ ਪੜ੍ਹਾਈ ਦੇ ਨਾਲ ਹੀ ਸਾਰਾ ਕੁਝ ਹੈਗਾ।
Education must.
ਬਿਲਕੁਲ ਜੀ, ਬਿਲਕੁਲ।
ਸਰ, ਜਿਵੇਂ ਕਿ ਅੱਜ ਅਸਾਂ ਇੱਥੇ ਅ, ਅੱਜ ਦਾ ਸਾਡਾ ਜਿਹੜਾ ਆ ਲਗਭਗ ਅੱਠਵਾਂ ਦਿਨ ਹੈ ਤੇ ਅਜੇ ਵੀ ਜਿਹੜਾ ਸਾਡੇ ਕੋਲ ਥੋੜਾ ਸਮਾਨ ਬਹੁਤ ਜ਼ਿਆਦਾ ਬਚਿਆ ਹੋਇਆ, ਅੱਜ ਵੰਡਿਆ ਜਾਏਗਾ ਕਿ ਜਾਂ ਕੱਲ੍ਹ ਤੱਕ ਆਉਣਾ ਪਏਗਾ?
ਜੀ। ਜੀ। ਸੋ ਦੇਖੋ, ਜਿਹੜੇ ਵੀ ਲੋੜਵੰਦ ਲੋਕ ਹੈ, ਸਾਡੀ ਕੋਸ਼ਿਸ਼ ਹੈ ਕਿ ਅੱਜ ਉਹਨਾਂ ਤੱਕ ਮੈਕਸਿਮਮ ਪਹੁੰਚੇ ਤੇ ਜੇ ਕੋਈ ਰਹਿ ਵੀ ਜਾਏਗਾ ਤਾਂ ਅਸੀਂ ਕੱਲ ਇੱਕ ਦੋ ਪਿੰਡ ਹੋਰ ਹੈਗੇ ਆ ਜੋ ਸਾਡੀ ਨਜ਼ਰ ਚ ਆਏ ਆ। ਅੱਜ ਸਾਨੂੰ ਲੋਕਾਂ ਨੇ ਅਪਰੋਚ ਕੀਤਾ ਵਾ ਕਿ ਉਹ ਪਿੰਡਾਂ 'ਚ ਲੋੜ ਹੈਗੀ ਹੈ ਤੇ ਕੱਲ ਅਸੀਂ ਉਹਨਾਂ ਪਿੰਡਾਂ 'ਚ ਜਾਵਾਂਗੇ ਜੀ। Thank you.
ਅ, ਲਗਾਤਾਰ ਜਿਹੜੀਆਂ ਨੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਤਸਵੀਰਾਂ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਦਿਖਾ ਰਿਹਾ ਕਿ ਅ, ਰਾਸ਼ਨ ਹੈ ਜਿਹੜਾ ਉਹ ਟੀਮਸ ਵੱਲੋਂ ਵੰਡਿਆ ਜਾ ਰਿਹਾ ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀ ਅ, ਅ, ਜਿਹੜੀ ਇਹ ਸੰਗਤ ਜਿਹੜੀ ਹੈ ਉਹ ਆਪਾਂ ਸੰਗਤ ਕਹਿ ਸਕਦੇ ਕਿਉਂਕਿ ਅ, ਜਿਹੜੀ ਇਹ ਫਲੱਡ ਦੀ ਮਾਰੀ ਹੋਈ ਸੰਗਤ ਜਿਹੜੀ ਉਹ ਇੱਥੇ ਪਹੁੰਚ ਕੇ ਜਿਹੜਾ ਆ ਅ, ਰਾਸ਼ਨ ਅ, ਲੈ ਰਹੀ ਹੈ। ਲਗਾਤਾਰ ਤਸਵੀਰਾਂ ਤੁਹਾਡੇ ਦਿਖਾ ਰਹੇ ਆ DPC Punjabi ਦੇ ਉੱਤੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਸਕੇ।